ਕਿ ਸੱਚ ਕੰਢੇ ਤੋਂ ਆਪ ਦੀ ਵੀ ਕਾਸਤੀ ਆਰਗੇਨਿਸਮ ਤੋਂ ਨਿਵਾਸੀ ਉਹਨੂੰ ਬਹਾਲ ਰੱਖਿਆ ਗਿਆ ਉਹ ਸੇਵਾ ਨਿਰੰਤਰ ਇਸ ਦੇ ਪ੍ਰਣ ਕਰ ਦਸ ਨੇ ਅਤੇ ਹੋਣਗੈ ਜਿਹੀ ਜਿਹੜੀ ਆਪਣਾ ਸਾਥ ਦੀ ਸੇਵਾ ਹੈ ਉਹ ਕਰ ਰਹੇ ਹਾਂ ਜੋ ਸਵਾਲ ਤੁਸੀਂ ਅਧਿਕਾਰਾ ਦਸਪੰਦ ਕੀਤਾ ਹੈ ਤੇ ਬਹੁਤ ਸਾਰੇ ਟੈਲੀ ਸਕੂਲ ਵਿਸ਼ਵ ਪ੍ਰਦੇਸ਼ ਤੋਂ ਐਸੇ ਜੇ ਤੁਹਾਨੂੰ ਪੁੱਛਿਆ ਕਿਸ ਵਾਲਾ ਚੇਗਾ ਪਰ ਫਿਰ ਵੀ ਮੈਂ ਗਵਾਰੇ ਗੱਲ ਜਰੂਰ ਕਹਿ ਰਿਹਾ ਜੇ ਮੈਂ ਮੀਡੀਆ ਦਿੱਤੇ ਸਕੇ ਕਿਸੇ ਕਿਸੇ ਦਾ ਜਵਾਬ ਦਿਖਾ ਕਿ ਜਿਸ ਤੇ ਜਵਾਬ ਦੇਣ ਦੇ ਨਾਲ ਕੈਸ਼ ਵਿੱਚ ਆ ਕੇ ਇਹ ਜਿਹੜੀ ਪਾਬਾਕੂ ਦਾ ਸੈਫਟੀ ਦੀ ਗੱਲ ਕੀਤੀ ਹੈ ਉਸ ਵੱਡੇ ਦੇ ਉੱਤੇ ਕੰਪਨੀ ਸ਼ੇਫਾਇ ਜਾਣ ਇਹ ਬਹੁਤ ਵੱਡੀ ਜਿੰਮੇਵਾਰੀ ਵਾਲੀ ਗੱਲ ਹੈ ਤੇ ਮੈਂ ਕੇਵਲ ਤੁਹਾਡੇ ਨਾਲ ਜੇ ਮੈਂ ਕਿਸੇ ਨੂੰ ਪੁੱਛਿਆ ਉਹ ਦੇਸ਼ਾ ਪਤੇ ਸਭ ਤੋਂ ਟੈਲੀਫੋਨ ਦਾ ਸਿੱਟਾ ਵੀ ਆਏ ਦਿੱਕੂ ਅੰਤਰਕ ਬੇਟੀ ਜਦੋਂ ਸਤਪੰਤ ਦੀ ਇਸ ਸਤਪੰਤ ਦੀ ਪ੍ਰੋਡਕਟ ਪਾਰਟੀ ਦਾ ਅਤੇ بڑے ਸਤਕਾਰ ਦੇ ਨਾਲ ਜੋ ਕਾਜਕੁਸ਼ੀ ਕੀਤੀ ਜਾਂਦੀ ਹੈ ਦੁਆਰਾ ਇਸ਼ਤਿਹਾਰ ਦਿੱਤੇ ਜਾਂਦੇ ਹਨ। ਅੱਤਿਨਿਵਾਸੀ ਦਾ ਦਲਪਤ ਨੇ ਹਾਜ਼ਰੀ ਜਮਾ ਲਈ। ਰੱਖਸਾਲਾ ਨੇ ਸੰਪਰਦਾਨ ਵਾਲੇ ਸੰਸਥਾਵਾਂ ਦੇ ਸੰਤੁਮਾਨ ਕੋਲ ਉਦਾਸੀ ਯਰ ਮਿਲੇ ਜਿੰਦੇ ਵੀ ਉਹਨਾਂ ਸਾਰਿਆਂ ਨੂੰ ਸੁਨੇਹਾ ਤੇ ਦੇ ਜਾਂਦੇ ਹਾਂ ਕਿ ਇਸ ਦਿਨ 10 ਤਾਰikh 11 ਵਜੇ ਕਿਰਪਾ ਕਰਕੇ ਸਭ ਦੀ ਕਿਰਤੀ ਪਹੁੰਚਣ ਅਤੇ ਪਹੁੰਚ ਕੇ ਜੀਵਨ ਲਿਖਿੰਦੂ ਦੇ ਪ੍ਰੋਗਰਾਮ ਦੀ ਪ੍ਰੋਗਰਾਮ ਵਾਰੰਟੀ ਹੁੰਦਾ ਹੈ ਕਿਤਿਆਂ ਤੋਂ ਜਿਹੜੀਆਂ ਲਿਖੀਆਂ ਜਾਂਦੀਆਂ। ਸਭ ਦਾ ਕਾਇਦਾ ਗੁਰੂ ਦੀ ਹਜ਼ੂਰੀ ਦੇ। ਕਬਸਾ ਤੇ ਚਾਹੇ ਜਿਸ ਕਰਤਾ ਦਾ ਸਾਹਿਜੀਕਾਲ ਪਤ ਸਾਹਿਬ ਹੈ। ਸਤਗੁਰਾਂ ਦਾ ਪ੍ਰਕਾਸ਼ ਹੁੰਦਾ ਹੈ ਔਰ ਕੀਰਤਨ ਹੁੰਦਾ ਹੈ ਗੁਰਮਤ ਸਮਾਗਮ ਹੁੰਦਾ ਹੈ। ਉਦੇ ਬਾਦ ਉਸ ਪ੍ਰਤੀ ਉਹ ਸੰਗੀਤਾ ਜੜੀਆਂ ਨੇ ਉਸ ਪ੍ਰਸਨ ਬਾਰੇ ਮਾਈਕ ਤੇ ਸਪੀਕ ਕਰਦੇ ਬੋਲਦੀਆਂ ਵੀ ਨਹੀਂ ਗੁਰੂ ਚਰਨਾਂ ਵਿੱਚ ਅਰਦਾਸ ਕੀਤੀ ਜਾਂਦੀ ਹੈ ਹੁਕਮਨਾਮਾ ਹੁੰਦਾ ਹੈ ਕਿਹੜਾ ਪ੍ਰਸ਼ਾਦ ਜਿਹੜੇ ਦੇਗਾ ਉਹ ਪਰਪਾਈ ਜਾਂਦੀ ਹੈ ਔਰ ਜਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜੱਥੇਦਾਰ ਦਾ تاج ਪੁਸ਼ਤੀ ਦਾ ਸਵਾਗਤ ਹੁੰਦਾ ਉਦੋਂ ਐਡ ਗ੍ਰੰਥੀ ਸੱਚਖੰਡ ਸ਼ੀਰਗਰਮ ਸਾਹਿਬ ਜਿਹੜੇ ਕਹਾਤ ਅੱਜ ਤੱਕ ਦੀ ਫਸੀਲ ਨੂੰ ਖਲੋਤੇ ਤੇ ਉਹਨੂੰ ਜ਼임ੇਦਾਰੀ ਦੇਣ ਦਾ ਜਿਹੜਾ ਐਲਾਨ ਹੈ ਉਹ ਬੋਲ ਕੇ ਮਾਈਕ ਦੇ ਉੱਤੇ ਬੋਲ ਕੇ ਕਰਦਾ ਹੈ ਸੰਬਿਤ ਜਕਾਰੇ ਛੱਡਦੀ ਹੈ ਔਰ ਜਿਹੜੀ ਉਸ ਜ਼임ੇਦਾਰ ਸਾਹਿਬ ਨੂੰ ਜਿਹੜੀ ਪ੍ਰਵਾਨਗੀ ਹੈ ਉਹ ਦਿੱਤੀ ਜਾਂਦੀ ਸਭ ਤੋਂ ਪਹਿਲੀ ਦਸਤਾਰ ਐਡ ਗ੍ਰੰਥ ਦੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਦਿੰਦੇ ਹਨ ਔਰ ਉਹਦੇ ਬਾਅਦ ਬਾਕੀ ਤਖਤ ਸਹਿਬਾਨ ਸ਼ਾਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਸਤਾਰ ਦਿੱਤੀ ਜਾਂਦੀ ਹੈ ਇਹ ਆਸਾ ਦੀਵਾਨ ਵੱਲੋਂ ਦਸਤਾਰ ਦਿੱਤੀ ਜਾਂਦੀ ਹੈ ਔਰ ਅਕਾਲੀ ਦਰਬੋਂ ਨਵੇਂ ਦਾ ਦਸਤਾਰ ਲੈ ਕੇ ਇਸੇ ਸਹਿਬਾਸ 75 ਸਵਾਤੀ ਪਹੁੰਚਦਾ ਹੈ ਔਰ ਫਿਰ ਬਾਕੀ ਸੰਪਰਦਾਵਾਂ ਜਿੰਨਾ ਵਿੱਚ ਨਹੰਦ ਸਿੰਘ ਨੇ ਖਾਲਾ ਨੇ ਔਰ ਸਮਾ ਸੁਸਾਇਟੀਆਂ ਸਿੰਘ ਸੁਭਾਵਾਂ ਗੁਰਦੁਆਰਾ ਕਮੇਟੀਆਂ ਉਦਾਸਿਮਾ ਬੁੱਤ ਬੁੱਤ ਆਪੁੱਤ ਉਹ ਸਾਰੇ ਸਨਮਾਨ ਦੇ ਕੇ ਤੇ ਫਿਰ ਜਿਹੜੀ ਜਹੇਦਾਰ ਦੀ ਪਦਵੀ ਹੁੰਦੀ ਹੈ ਉਹਨੂੰ ਸਮਾਲਦੇ ਇਸ ਸਪੱਸ਼ਟ ਅਰਦਾਵਿਦੇ ਤੱਕ ਸਹਿਬਾਨ ਦੀ ਜਿਹੜੇ ਪੰਜਾਬ ਕਸਾਬ ਨੇ ਸ਼ੌਂਗੋ ਦੁਆਰਾ ਖਤਮ ਬਕਤੀ ਜਦੋਂ ਬੰਦ ਤੋਂ ਟੀਮ ਨੇ ਜਿਹਨੇ ਤਕਰੀਰ ਕੇਸ ਕਰ ਸਕਦਾ ਹੈ ਤਕਰੀਰਾਮ ਦਾ ਸਾਬ ਹੈ ਉਹ ਤੋਂ ਦੇ ਜ਼ਕੀਦਾਰ ਦੀ ਨਯੁਕਤੀ ਦਾ ਐਲਾਨ ਜ਼ਕੀਦਾਰ ਸ਼੍ਰੀ ਅਕਾਲ ਤਖਸਾਲ ਕਰਦਾ ਹੈ ਉਹ ਜਿਹੜਾ ਮਤਾ ਹੁੰਦਾ ਉਹ ਚਿੱਠੀ ਜਿਹੜੀ ਹੁੰਦੀ ਹੈ ਉਹ ਜ਼ਕੀਦਾਰ ਸ਼੍ਰੀ ਅਕਾਲ ਤਖਸਾਲ ਇਸ ਦਾ ਸਾਥ ਔਰ ਦੰਪਮਸਤਾਂ ਦੇ ਦੇਖਤਾਰ ਦੇ ਦੇਯੁਕੀ ਦਾ ਕਿਹੜਾ ਆਡਰ ਹੈ ਇਹ ਕਿਹੱਤੀ ਹੈ ਕੋਪੜ ਕੇ ਬਾਕਾਇਦਾ ਤੌਰ ਤੇ ਸੇਵਾ ਸੰਬੰਧੀ ਉਦਾ ਐਲਾਨ ਕੀਤਾ ਜਾਂਦਾ ਹੈ ਫਾਰੀਏ ਜੋ ਪਿਛਲੇ ਦੋ ਦਿਨਾਂ ਤੋਂ ਵਾਪਰਿਆ ਦੇਖੋ ਸੇਵਾਵਾਂ ਮੇਲੀਆਂ ਜਾਂ ਸੇਵਾਵਾਂ ਆਪ ਸਿਰਾਂ ਜਾਣੀਆਂ ਕੋਈ ਬਤਰਾ ਨਹੀਂ ਹੈ ਪਰ ਮਰਯਾਦਾ ਦਾ ਉਹ ਬਟਾ ਇਹ ਨਾਹਰ ਸੀ ਉਹ ਦਿਨਾਂ ਦੀ ਗੰਦਾ ਇੱਕ ਦਿੱਤਾ ਗਿਆ ਹੈ ਟੋਰਿਸ਼ ਤੇ ਇਹ ਦਿੱਕ ਦਿੱਕ ਦੇ ਕਾਹਦੀਆਂ ਖੜ ਪਰ ਸਾਡੇ ਪਰਵਾ ਦੇ ਤੇ ਮੈਨੇਜਰ ਨੇ ਹੋਰ ਸੱਤੰਗੇ ਸੱਤ ਦੇ ਪਸਾਰਕ ਸੱਤ ਜੋ ਕਾ ਪਾਇਆ ਔਰ ਬੇਨਾਕ ਜ਼ੋ ਸਾਥੇ ਪਤਾਸ਼ ਕਰੇ ਕਰ ਸਾਥੇ ਜਾ ਕੇ ਵਾਲੀ ਪਾਰਕ ਦੇ ਮੱਤਕੇ ਜਿਹੜਾ ਸੱਤਾਂ ਦੇ ਗਾ ਦੇ ਜਿਹਦੇ ਵੀ ਨਾ ਪਾਇਏ ਦੇ ਸੈਖਰੇ ਵਿਸਵਾਏ ਮਾ ਹਾਲੇ ਦੇਸੀ ਦਿੱਤੇ ਉੱਥੇ ਜਾ ਕੇ ਮੱਤਕਾ ਟੇਕਣਾ ਔਰ ਛੋੜੀ ਤੇ ਜਿਹੜਾ ਹੋਇਆ ਇਹ ਬਹੁਤ ਇਹ ਮਰਿਆਦਾ ਦੀ ਉਲੰਘਣਾ ਔਰ ਮਰਿਆਦਾ ਤਖਾਨ ਕੀਤਾ ਗਿਆ ਹੈ ਮੈਂ 1060 ਗ੍ਰੰਥੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਹੋਣਾ ਤੇ ਸੰਗਤ ਦੀ ਜਾਣਕਾਰੀ ਵਾਸਤੇ ਇਹ ਤੁਸੀ ਸਵਾਲ ਕੀਤਾ ਸਾਨੂੰ ਮੈਟੈਲਿਕ ਫੋਨ ਆਇਆ ਸੰਸਥਾ ਨੂੰ ਪੇਸ਼ ਕੀਤਾ ਹੈ ਸਤਨ ਔਰ ਕੇਵਲ ਸੰਗਤ ਦੀ ਜਾਣਕਾਰੀ ਵਾਸਤੇ ਕਿ ਸੰਗਤ ਇਸ ਮर्यादा ਤੋਂ ਜਾਣੂ ਹੋਵੇ ਇਹ ਮर्यादा ਕੀ ਹੁੰਦੀ ਹੈ ਉਹ ਜਿਹੜੀ ਮर्यादा ਸਿੱਤ ਤੁਹਾਡੇ ਸਵਾਲ ਪੁੱਛਣ ਤੇ ਤੁਹਾਡੇ ਨਾਲ ਸੰਗਤ ਸੰਗਤ ਨਾਮ ਨਾਲ ਮੁੰਡੇ ਕਿ ਕਿੰਨੇ ਪਾਕਿਮਾਲ ਨੂੰ ਪੁੱਛਦੇ ਕਿ ਕੈਸੇ ਕਰਦੀ ਹੈ ਨਾ ਕਿ ਇਹ ਲੋਕਤ ਬੇਦੇਸ਼ ਨਹੀਂ ਫਿੱਟਦੀ ਜਾਂਦੀ ਐ ਦੋਸਤ ਇਹ ਨਹੀਂ ਬੀਤੇ ਕਲਾਸ ਪੰਸ ਦੇ ਵਿੱਚ ਐਸਾ ਜਿਹੜਾ ਰੋਸ ਹੈ ਉਹ ਉੱਠਣਾ ਜਿਹੜਾ ਹੈ ਉਹ ਸੁਭਾਅਕ